ਸਤਿ ਸ਼੍ਰੀ ਅਕਾਲ ਜੀ। ਇਸ ਸਮੇਂ ਸਮਾਣਾ ਟਾਵਰ ਮੋਰਚੇ ਤੇ ਮੌਜੂਦ ਹਾਂ, ਜਿੱਥੇ ਇੱਕ ਸਿੰਘ ਲਗਭਗ ਪੰਦਰਾਂ ਮਹੀਨਿਆਂ ਤੋਂ ਟਾਵਰ ਤੇ ਬੈਠਾ ਹੈ। ਮੰਗ ਕੀਤੀ ਜਾ ਰਹੀ ਆ ਬੇਅਦਬੀ ਦੇ ਦੋਸ਼ੀਆਂ ਨੂੰ ਸਖਤ ਸਜ਼ਾ ਲਈ ਕਾਨੂੰਨ ਬਣਾਏ ਜਾਣ। ਸੋ ਸੰਗਤਾਂ ਪਹੁੰਚੀਆਂ ਨੇ ਪੰਜਾਬ ਦੇ, ਹਰਿਆਣੇ ਦੇ ਕੋਨੇ-ਕੋਨੇ ਚੋਂ। ਸੋ ਗੱਲਬਾਤ ਕਰਾਂਗੇ। ਗੌਰਵ ਰਾਣਾ ਜੀ ਪਹੁੰਚੇ ਨੇ, ਰਾਮ ਸਿੰਘ ਰਾਣਾ ਜੀ ਪਹੁੰਚੇ ਨੇ, ਅਮਿਤੋਜ ਮਾਨ ਅਤੇ ਭਾਈ ਗੁਰਪ੍ਰੀਤ ਸਿੰਘ ਜੀ ਚੱਤੇ ਪਹਿਰ ਟਹਿਲ ਸੇਵਾ ਤੋਂ ਨੇ। ਸੋ ਗੱਲ ਕਰਦੇ ਆ, ਕੀ ਕਹਿੰਦੇ ਨੇ। ਅਰਜ਼ ਕਰਦੇ ਆ, ਵਾਹਿਗੁਰੂ ਜੀ ਕਾ ਖਾਲਸਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ ਦੀ ਸਭ ਤੋਂ ਪਹਿਲਾਂ ਤਾਂ ਸਿਹਤ ਬਾਰੇ ਦੱਸੋ ਜੀ, ਕਿੱਦਾਂ ਜੀ?
ਦੇਖੋ, ਸਿਹਤ ਤਾਂ ਆਪਾਂ ਅੰਦਾਜ਼ਾ ਲਾ ਹੀ ਸਕਦੇ ਹਾਂ ਕਿ ਚਾਰ ਸੌ ਉਣੰਜਵਾਂ ਦਿਨ ਆ, ਕੱਲ ਸਾਢੇ ਚਾਰ ਸੌ ਦਿਨ ਹੋ ਜਾਣੇ ਉੱਪਰ ਬੈਠਿਆਂ ਨੂੰ।
ਜੀ
ਪਿਛਲਾ ਸਾਰਾ ਸਿਆਲ ਕੱਕਰ, ਅੱਜ ਵੀ ਕੱਕਰ ਝੱਲਦੇ ਪਏ। ਇੱਕ ਸਾਲ ਸਾਰਾ ਕੁਝ ਇਹ ਝੱਲਿਆ, ਮਤਲਬ ਜ਼ੀਰੋ ਡਿਗਰੀ ਤੋਂ ਲੈ ਕੇ ਚੁਤਾਲੀ ਡਿਗਰੀ ਤੱਕ ਸਾਰਾ ਕੁਝ ਆਪਣੇ ਪਿੰਡੇ ਤੇ ਹੰਢਾ ਚੁੱਕੇ ਨੇ ਤੇ ਅੱਜ ਵੀ ਇਹ ਡਿੱਗ ਨੇ।
ਜੀ
ਉਹਨਾਂ ਨੂੰ ਡੇਗਣ ਵਾਸਤੇ ਸਾਮ ਦਾਮ ਦੰਡ ਭੇਦ ਸਭ ਕੁਝ ਕੀਤਾ ਗਿਆ, ਪਰ ਭਾਈ ਗੁਰਜੀਤ ਸਿੰਘ ਖਾਲਸਾ ਅੱਜ ਵੀ ਅਡਿੱਗ ਹੈ। ਉਹ ਆਪਣੇ ਉਸ ਮਿਸ਼ਨ ਦੇ ਉੱਤੇ ਜਿਹੜਾ ਮਿਸ਼ਨ ਉਹ ਲੈ ਕੇ ਚੜੇ ਸੀ, ਅੱਜ ਵੀ ਉੱਥੇ ਹੀ ਨੇ। ਜਿਹੜੀ ਸਰੀਰਕ ਸਿਹਤ ਦੀ ਗੱਲ ਕਰਦੇ ਆ, ਉਹਦੇ ਵਿੱਚ ਤਾਂ ਬਹੁਤ ਮਤਲਬ ਕਮਜ਼ੋਰੀਆਂ ਕਹਿ ਸਕਦੇ ਆ। ਸਰੀਰਕ ਸਿਹਤ ਦੀ ਮੈਂ ਗੱਲ ਕਰਦਾ, ਆਤਮਿਕ ਬਲ ਤਾਂ ਉਹਨਾਂ ਦਾ ਬਹੁਤ ਉੱਚਾ, ਪਰ ਬੁਖਾਰ ਹੈ, ਚਿਕਨਗੁਨੀਆ ਹੋਇਆ ਉਹਨਾਂ ਨੂੰ, ਫਿਰ ਹਾਈ ਬੀਪੀ ਆ, ਹਾਈ ਸ਼ੂਗਰ ਹੈ।
ਜੀ ਜੀ
ਮਤਲਬ ਮੁਸ਼ਕਲਾਂ ਤਾਂ ਕੋਈ ਘੱਟ ਨਹੀਂ, ਮੁਸ਼ਕਲਾਂ ਤਾਂ ਇੰਨੀਆਂ ਨੇ ਕਿ ਜਦ ਜਿੰਨਾ ਕੁ ਆਪ ਉੱਚਾ ਹੈ ਨਾ ਜੀ, ਜਿੱਦਾਂ ਇਹ ਚਾਰ ਸੌ ਫੁੱਟ ਉੱਚਾ ਆ ਨਾ, ਉਦਾਂ ਹੀ ਮੁਸ਼ਕਲਾਂ ਵੀ ਚਾਰ ਸੌ ਫੁੱਟ ਉੱਚੀਆਂ ਹੀ ਸਮਝ ਲਓ, ਐਡੀਆਂ ਹੀ ਉੱਚੀਆਂ ਨੇ, ਪਰ ਉਹਦਾ ਜਿਗਰਾ ਵੀ ਪਹਾੜ ਜਿੱਡਾ ਹੀ ਆ।
ਜੀ ਤੇ ਸਰਕਾਰਾਂ ਦੀ ਕਿੱਥੇ ਤੱਕ ਗੱਲਬਾਤ, ਕੋਈ ਮੀਟਿੰਗ, ਕੋਈ ਇਹਦੇ ਸੰਬੰਧ ਵਿੱਚ ਕੋਈ ਗੱਲਬਾਤ ਫਿਰ ਹੋਈ ਹੈ ਜੀ, ਕੋਈ ਪਹੁੰਚੀ ਹੈ?
ਸਰਕਾਰਾਂ ਦੇ ਨਾਲ ਗੱਲਬਾਤ ਜਿਹੜੀ ਆ ਉੱਥੇ ਕਿਤੇ ਰੁਕੀ ਆ ਜੀ। ਉਦੋਂ ਤੁਹਾਨੂੰ ਯਾਦ ਆ ਬਾਰਾਂ ਤਰੀਕ ਨੂੰ ਆਪਾਂ ਇੱਥੇ ਇਕੱਠੇ ਹੋਏ ਸੀਗੇ, ਜਦੋਂ ਇੱਕ ਸਾਲ ਹੋ ਗਿਆ ਸੀ ਭਾਈ ਗੁਰਜੀਤ ਸਿੰਘ ਦੇ ਸੰਘਰਸ਼ ਨੂੰ।
ਜੀ
ਉਦੋਂ ਬਾਅਦ ਇੱਕ ਮੀਟਿੰਗ ਹੋਈ ਆ, ਉਹ ਤਾਂ ਇੱਕੋ ਹੀ ਗੱਲ ਕਹੀ ਜਾਂਦੇ ਨੇ ਕਿ ਸਾਡੇ ਕੋਲ ਛੇ ਮਹੀਨੇ ਹੈਗੇ, ਛੇ ਮਹੀਨੇ ਹੈਗੇ। ਹੁਣ ਤਾਂ ਛੇ ਮਹੀਨੇ ਵੀ ਮੁੱਕ ਚੱਲੇ ਆ। ਹੁਣ ਤਾਂ ਅਸੀਂ ਸਰਕਾਰ ਨੂੰ ਇਹ ਪੁੱਛਣਾ ਚਾਹੁੰਦੇ ਹਾਂ, ਹੁਣ ਤਾਂ ਉਹ ਜਿਹੜੇ ਛੇ ਮਹੀਨੇ ਸੀ ਨਾ, ਜਿਹੜੀ ਮਿਆਦ ਸੀਗੀ ਸਿਲੈਕਟ ਕਮੇਟੀ ਦੀ, ਉਹ ਵੀ ਪੰਦਰਾਂ ਜਨਵਰੀ ਨੂੰ ਖਤਮ ਹੋ ਰਹੀ ਹੈ।
ਜੀ
ਹੁਣ ਕੀਤਾ ਕੀ ਹੈ ਇਹਨਾਂ ਨੇ? ਸਵਾਲ ਤਾਂ ਆਇਆ ਵੀ ਇਹਨਾਂ ਕੀਤਾ ਕੀ ਹੈ,
ਜੀ
ਕੀ ਕੀਤਾ ਜੇ ਦੱਸੋ ਤਾਂ ਸਹੀ। ਉਦਾਂ ਤਾਂ ਤੁਸੀਂ ਹਰ ਗੱਲ ਦੇ ਉੱਤੇ ਕਮੈਂਟ ਆ ਜਾਂਦਾ।
ਕਮੇਟੀ ਕੀ ਕਹਿ ਰਹੀ ਹੈ ਜੀ ਇਹਨਾਂ ਦੀ ਹੁਣ?
ਸਿਲੈਕਟ ਕਮੇਟੀ ਉਹ ਕੁਝ ਵੀ ਨਹੀਂ ਤਾਂ ਕਹਿ ਰਹੀ ਜੀ, ਉਹ ਤਾਂ ਮਤਲਬ ਇਹੀ ਆ ਜੀ ਅਸੀਂ ਕਰਦੇ ਪਏ ਆ, ਕਰਦੇ ਪਏ ਆ।
ਹਾਂਜੀ ਜੀ
ਕਿਉਂਕਿ ਜੋ ਇਹਨਾਂ ਦੀ ਢਿੱਲੀ ਮਿੱਠੀ ਰਫ਼ਤਾਰ ਹੈ, ਸਾਨੂੰ ਡਰ ਹੈ ਕਿ ਇਹ ਕਿਤੇ ਫੇਰ ਇਹਨੂੰ ਗੱਲਾ ਪਿੰਡ ਹੋਰ ਨਾ ਵਧਾ ਦੇਣ।
ਉਸੇ ਕਰਕੇ ਹੀ ਇਹ ਜਿਹੜੀ ਵਹੀਰ ਹੈ ਉਹ ਉਲੀਕੀ ਗਈ ਹੈ ਕਿ ਸਾਰਾ ਪੰਜਾਬ ਜਾਗੇ, ਪੰਜਾਬ ਨੂੰ ਪਤਾ ਲੱਗੇ ਤੇ ਪੰਜਾਬ ਇਹਨਾਂ ਦੇ ਸੰਘੀ 'ਚ ਗੂਠਾ ਦੇ।
ਜੀ
ਭਾਈ ਇਹਦੇ ਵਿੱਚ ਤੁਹਾਨੂੰ ਚਾਹੀਦਾ ਕੀ ਆ?
ਜੀ ਲੱਗਦਾ ਜੀ ਪੰਜਾਬ ਜਾਗੂਗਾ, ਪੰਜਾਬ ਉੱਠੂਗਾ, ਕਿਉਂਕਿ ਬੜਾ ਲੰਮਾ ਸਮਾਂ ਹੋ ਗਿਆ ਜੀ, ਉਹੀ ਲੋਕ ਨੇ, ਉਹੀ ਚਿਹਰੇ ਨੇ ਥੋੜੇ ਬਹੁਤੇ ਜਿਹੜੇ ਆ ਰਹੇ ਨੇ। ਪੰਜਾਬ ਦੇ ਲੋਕ ਤਾਂ ਲੱਗਦਾ ਹੀ ਨਹੀਂ ਕਿ ਇੱਧਰ ਨੂੰ ਕੋਈ ਸੋਚ ਰਹੇ ਨੇ।
ਚਲੋ ਆਪਣੀ ਕੋਸ਼ਿਸ਼ ਤਾਂ ਜਾਰੀ ਹੈ ਨਾ ਜੀ, ਜਦੋਂ ਕਿਤੇ ਹਿਸਾਬ ਕਿਤਾਬ ਹੋਏਗਾ ਆਪਾਂ ਤਾਂ ਉਹ ਅੱਗ ਬੁਝਾਉਣ ਵਾਲਿਆਂ 'ਚ ਹੋਵਾਂਗੇ ਨਾ।
ਜੀ
ਜਿਹੜੇ ਜਾਗਦੇ ਨੇ, ਕਿੰਨੇ ਕੁ ਜਾਗਦੇ ਨੇ, ਕਿੰਨੇ ਕੁ ਨਹੀਂ ਜਾਗਦੇ, ਇਹ ਤਾਂ ਹੁਣ ਹਰ ਬੰਦਾ ਆਪਣਾ ਜਵਾਬਦੇਹ ਹੈ। ਜਵਾਬਦੇਹ ਸਿਰਫ ਇੱਥੇ ਦਾ ਨਹੀਂਗਾ, ਜਵਾਬਦੇਹ ਇਹ ਆ ਕਿ ਭੈ ਕਾਹੂ ਕੋ ਦੇਤ ਨ ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਹੇ ਬਖਾਨ। ਉਦਾਂ ਤਾਂ ਮੇਰੇ ਵਰਗੇ ਸਾਰੇ ਗਿਆਨੀ ਨੇ, ਪਰ ਡਰੀ ਸਰਕਾਰ ਤੋਂ ਜਾਣ ਰਹੇ ਨੇ, ਆਪਣੇ ਗੁਰੂ ਵਾਸਤੇ ਕਾਨੂੰਨ ਮੰਗਣ ਤੋਂ ਡਰੀ ਜਾ ਰਹੇ ਨੇ, ਇਹੋ ਜਿਹੇ ਇਕੱਠਾਂ ਚ ਆਉਣ ਤੋਂ ਡਰੀ ਜਾ ਰਹੇ ਨੇ, ਤੇ ਉਹ ਫਿਰ ਕਾਹਦੇ ਗੁਰੂ ਤੇਗ ਬਹਾਦਰ ਸਾਹਿਬ ਦੇ ਹਿਸਾਬ ਦੇ ਨਾਲ ਤਾਂ ਫਿਰ ਉਹ ਗਿਆਨੀ ਨਹੀਂ ਆ।
ਜੀ ਜਿਹੜੇ ਸਾਡੇ ਸਿਰਮੌਰ ਸੰਸਥਾਵਾਂ ਦੇ ਜਥੇਦਾਰ ਨੇ ਜੀ ਜਾਂ ਸਾਡੇ ਆਗੂ ਕਹਾਉਂਦੇ ਨੇ, ਉਹ ਆ ਨਹੀਂ ਰਹੇ, ਹਿੰਦੂ ਵੀਰ ਨਾਲ ਆ ਗਏ ਜੀ।
ਵੇਖੋ ਜੀ, ਜਿਹੜਾ ਆਇਆ ਉਹਨੂੰ ਜੀ ਆਇਆਂ ਨੂੰ, ਆਉਣਾ ਸਾਰਿਆਂ ਨੂੰ ਚਾਹੀਦਾ ਸੀ।
ਹੂੰ
ਗੜਗੱਜ ਸਾਹਿਬ ਨੂੰ ਵੀ ਬੇਨਤੀ ਕੀਤੀ ਸੀ, ਉਹਨਾਂ ਕਹਿੰਦੇ ਵੀ ਸੀ ਅਸੀਂ ਆਵਾਂਗੇ, ਬਿਆਨ ਦਵਾਂਗੇ, ਪਰ ਅਜੇ ਤੱਕ ਉਹਨਾਂ ਦਾ ਬਿਆਨ ਆਇਆ ਨਹੀਂ। ਅਸੀਂ ਉਡੀਕ 'ਚ ਸੀਗੇ, ਹੁਣ ਉਡੀਕ ਦੇ ਵਿੱਚ ਆ ਕਿ ਸ਼ਾਇਦ ਉਹ ਆ ਜਾਣ।
ਜੀ
ਅਸੀਂ ਤਾਂ ਬੇਨਤੀ ਆਪਣੇ ਵੱਲੋਂ ਅਸੀਂ ਤਾਂ ਕੀਤੀ ਹੈ ਬੇਨਤੀ, ਮੈਂ ਫਤਿਹਗੜ੍ਹ ਸਾਹਿਬ ਖੁਦ ਬੇਨਤੀ ਕੀਤੀ ਸੀ, ਗੜਗੱਜ ਸਾਹਿਬ ਨੂੰ ਵੀ ਸੱਦਾ ਪੱਤਰ ਦਿੱਤਾ ਸੀ, ਆਪਣੇ ਧਨੌਲਾ ਸਾਹਿਬ ਜਿਹੜੇ ਆਪਣੇ ਦਮਦਮਾ ਸਾਹਿਬ ਵਾਲੇ ਉਹਨਾਂ ਨੂੰ ਵੀ ਦਿੱਤਾ ਸੀ, ਪ੍ਰਧਾਨ ਸਾਹਿਬ ਜੀ ਨੂੰ ਵੀ ਬੇਨਤੀ ਕਰਕੇ ਆਏ।
ਜੀ
ਗੱਲ ਤਾਂ ਇਹ ਆ ਵੀ ਵੈਸੇ ਤਾਂ ਇਹ ਜਿਹੜੇ ਕਾਰਜ ਨੇ ਇੱਥੇ ਬੇਨਤੀਆਂ ਦੀ ਲੋੜ ਨਹੀਂ ਚਾਹੀਦੀ, ਇਹ ਤਾਂ ਸੰਘਰਸ਼ ਨੇ ਤੇ ਸੰਘਰਸ਼ਾਂ ਦੇ ਵਾਸਤੇ ਤਾਂ ਹੁਣ ਆਪ ਚੱਲ ਕੇ ਆਉਂਦੇ ਨੇ, ਜਿਵੇਂ ਬਾਬਾ ਜੁਝਾਰ ਸਿੰਘ ਜੀ ਦਾ ਇਤਿਹਾਸ ਹੈ।
ਜੀ
ਪਰ ਆਪਾਂ ਨੂੰ ਇਸ ਗੱਲ ਦੀ ਸੰਤੁਸ਼ਟੀ ਹੈ ਕਿ ਸਾਡੇ ਜਿਹੜੇ ਵੀਰ ਆ ਗਏ ਨੇ ਇਸ ਠੰਡ ਦੇ ਵਿੱਚ, ਅਸੀਂ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ। ਇਹ ਜਿਹੜਾ ਸੰਘਰਸ਼ ਹੈ ਇਹ ਸਾਡਾ ਇਦਾਂ ਹੀ ਜਾਰੀ ਰਹਿਣਾ। ਸਰਕਾਰ ਜੇ ਸੋਚਦੀ ਆ ਨਾ ਕਿ ਅਸੀਂ ਇਸ ਨੂੰ ਲੋਕਾਂ ਤੱਕ ਪਹੁੰਚਣ ਨਹੀਂ ਦੇਣਾ, ਇਹ ਵੀ ਸਾਨੂੰ ਪਤਾ ਲੱਗਿਆ ਕਿ ਮੀਡੀਆ ਵਾਲਿਆਂ ਨੂੰ ਕਿਹਾ ਜਾ ਰਿਹਾ ਵੀ ਇਹ ਖਬਰ ਨਾ ਇੱਥੋਂ ਦੀ ਨਸ਼ਰ ਕਰੋ ਤੁਸੀਂ।
ਅੱਛਾ ਜੀ, ਰੋਕਿਆ ਜਾ ਰਿਹਾ ਹੈ ਕਵਰੇਜ ਕਰਨ ਤੋਂ?
ਹਾਂਜੀ, ਰੋਕਿਆ ਜਾ ਰਿਹਾ ਜੀ, ਇਹ ਸਾਡੇ ਤੱਕ ਗੱਲ ਪਹੁੰਚੀ ਆ ਜੀ।
ਅੱਛਾ ਜੀ ਜੀ
ਪਹਿਲਾਂ ਸਾਨੂੰ ਖਦਸ਼ਾ ਸੀ, ਹੁਣ ਸਾਨੂੰ ਪੱਕਾ ਹੋ ਗਿਆ ਕਿ ਸਾਡੀ ਖਬਰ ਜਿਹੜੀ ਆ ਉਹ ਰੋਕੀ ਜਾ ਰਹੀ ਆ ਵੀ ਇਹ ਖਬਰ ਤੁਸੀਂ ਇਹਨੂੰ ਕਵਰ ਹੀ ਨਾ ਕਰੋ।
ਜੀ
ਮੈਂ ਸਮਝਦਾ ਫੇਰ ਵੀ ਉਹਨਾਂ ਮੀਡੀਆ ਘਰਾਣਿਆਂ ਦਾ, ਉਹਨਾਂ ਮੀਡੀਆ ਵਾਲੇ ਵੀਰਾਂ ਦਾ, ਤੁਹਾਡੇ ਵਰਗੇ ਚੈਨਲਾਂ ਦਾ ਅਸੀਂ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਸੱਚ ਦੇ ਨਾਲ ਖੜੇ, ਤੁਸੀਂ ਆਪਣੇ ਗੁਰੂ ਦੇ ਨਾਲ ਖੜੇ ਹੋ।
ਤੇ ਬਹੀਰ ਦਾ ਕੀ ਉਹ ਹੈ ਜੀ ਮੋਟਿਵ, ਜਿਹੜਾ ਬਹੀਰ ਕੱਢੀ ਜਾ ਰਹੀ ਹੈ, ਪੈਦਲ ਯਾਤਰਾ ਕੱਢੀ ਜਾ ਰਹੀ ਹੈ, ਇਹਦੇ ਨਾਲ ਕੀ ਫਰਕ ਪੈਣਾ ਜੀ?
ਹਾਂਜੀ, ਫਰਕ ਤਾਂ ਇਹੀ ਹੈ ਕਿ ਜਿਹੜੀ ਸਾਡੀ ਆਵਾਜ਼ ਦੱਬਣ ਦੀ ਕੋਸ਼ਿਸ਼ ਹੈ, ਅਸੀਂ ਉਸ ਘੇਰੇ ਚੋਂ ਬਾਹਰ ਆ ਕੇ ਅੱਗੇ ਜਾ ਕੇ ਹਰ ਸ਼ਹਿਰ ਦੇ ਵਿੱਚ ਜਦੋਂ ਗੱਲ ਕਰਾਂਗੇ ਤਾਂ ਉੱਥੇ ਦੇ ਘੱਟੋ ਘੱਟ ਲੋਕਲ ਨਿਊਜ਼ ਪੇਪਰਾਂ ਤੱਕ ਤਾਂ ਗੱਲ ਪਹੁੰਚੇਗੀ, ਕਿਉਂਕਿ ਅੱਜ ਵੀ ਕਈ ਵੀਰ ਕਹਿੰਦੇ ਨੇ ਇਲਾਕੇ ਦੇ ਵਿੱਚ ਵੀ ਅਸੀਂ ਪਿੰਡਾਂ 'ਚ ਜਦੋਂ ਗਏ ਨਾ, ਕਿਤੇ ਵਿਰਲੇ ਵਿਰਲੇ ਜਿਹੜੇ ਸੋਸ਼ਲ ਮੀਡੀਆ ਨਹੀਂ ਵੇਖਦੇ, ਜਿਹੜੇ ਚੈਨਲ ਨਹੀਂ ਦੇਖਦੇ ਨਾ, ਉਹਨਾਂ ਤੱਕ ਖਬਰ ਨਹੀਂ ਪਹੁੰਚੀ।
ਜੀ ਜੀ
ਅਖਬਾਰਾਂ ਦੇ ਵਿੱਚ ਖਬਰਾਂ ਬਹੁਤ ਘੱਟ ਨੇ।
ਜੀ
ਸੋ ਅਸੀਂ ਚਾਹੁੰਦੇ ਹਾਂ ਕਿ ਗੱਲ ਪਹੁੰਚੇ, ਇਹ ਪਤਾ ਲੱਗੇ।
ਜੀ
ਕਈ ਸਾਨੂੰ ਪੁੱਛਦੇ ਨੇ ਸੰਘਰਸ਼ਾਂ ਦੇ ਨਾਲ ਕੀ ਹੋ ਜਾਣਾ। ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਸ ਸੰਘਰਸ਼ ਦੀ ਬਦੌਲਤ ਹੀ ਜਿਹੜਾ ਪ੍ਰਪੋਜ਼ਡ ਬਿੱਲ ਪੇਸ਼ ਹੋਇਆ ਸੀਗਾ ਚੌਦਾਂ ਪੰਦਰਾਂ ਜੁਲਾਈ ਨੂੰ ਪੰਜਾਬ ਵਿਧਾਨ ਸਭਾ 'ਚ, ਉਹ ਇਸ ਸੰਘਰਸ਼ ਦੇ, ਭਾਈ ਗੁਰਜੀਤ ਸਿੰਘ ਦੇ ਸੰਘਰਸ਼ ਦੀ ਬਦੌਲਤ ਪੇਸ਼ ਹੋਇਆ ਸੀ। ਸੰਘਰਸ਼ਾਂ ਦੇ ਵਿੱਚੋਂ ਸਭ ਕੁਝ ਨਿਕਲਦਾ ਤੇ ਸੰਘਰਸ਼ ਕਰਨਾ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾ, ਆਪਣਾ ਡੀਐਨਏ ਉਹ ਖਤਮ ਨਾ ਹੋਣ ਦਿਓ। ਇੰਨੇ ਨਾ ਘਬਰਾਈ ਚੱਲੋ, ਕੁਛ ਨਹੀਂ ਹੋ ਜਾਂਦਾ।
ਜੀ।
ਸਵਾਲ ਤਾਂ ਕਰੋ, ਆਪਣੇ ਗੁਰੂ ਲਈ ਇਨਸਾਫ ਤਾਂ ਮੰਗੋ, ਗੁਰੂ ਦੀ ਕਾਨੂੰਨ ਤਾਂ ਮੰਗੋ। ਅਸੀਂ ਵੀ ਤਾਂ ਉੱਥੇ ਬੇਨਤੀ ਕੀਤੀ ਸੀ ਜਦੋਂ ਤਖਤ ਕੇਸਗੜ੍ਹ ਸਾਹਿਬ ਤੋਂ ਬਾਹਰ ਆਉਂਦੇ, ਪੁੱਛਿਆ ਸੀ ਮੁੱਖ ਮੰਤਰੀ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਕੀ ਕੀਤਾ?
ਜਵਾਬ ਦਿੱਤਾ ਨਹੀਂ ਜੀ ਕੋਈ ਉਹਨਾਂ ਨੇ?
ਜਵਾਬ ਬਸ ਇਹੀ ਹੈ ਜੀ।
ਉਸ ਤੋਂ ਬਾਅਦ ਕੋਈ ਸੰਪਰਕ, ਕੋਈ ਤੁਹਾਨੂੰ ਚੁੱਪ ਕਰਾਉਣ ਲਈ ਜਾਂ ਡਰਾਉਣ ਲਈ ਕੋਈ ਗੱਲਬਾਤ?
ਚਲੋ ਉਹ ਤਾਂ ਉਹਨਾਂ ਨੇ ਆਪਣੇ ਲੱਗੇ ਰਹਿਣਾ, ਪਰ ਅਸੀਂ ਜੋ ਉਹਨਾਂ ਤੋਂ ਜਵਾਬ ਸਾਨੂੰ ਕੁਝ ਚਾਹੀਦਾ ਸੀ, ਸਾਡੇ ਨੰਬਰ ਉਹਨਾਂ ਕੋਲ ਮੌਜੂਦ ਨੇ। ਸਾਡੇ ਨਾਲ ਹੀ ਮੀਟਿੰਗ ਦੇ ਵਿੱਚ ਉਹਨਾਂ ਨੇ ਐਲਾਨ ਕੀਤਾ ਸੀ। ਪਟਿਆਲਾ ਪ੍ਰਸ਼ਾਸਨ ਕੋਲੋਂ ਸਾਡੇ ਸਾਰੇ ਨੰਬਰ ਮੌਜੂਦ ਨੇ, ਸਾਡੇ ਨਾਲ ਉਹਨਾਂ ਨੇ ਸੰਪਰਕ ਨਹੀਂ ਕੀਤਾ, ਜਿਹੜਾ ਸਾਨੂੰ ਹੋਰ ਨਿਰਾਸ਼ ਕਰਦਾ।
ਜੀ
ਇਹਦਾ ਮਤਲਬ ਇਹਨਾਂ ਦੀ ਨੀਤ ਵਿੱਚ ਖੋਟ ਹੈ। ਜੇ ਨੀਤ ਦੇ ਵਿੱਚ ਖੋਟ ਨਾ ਹੁੰਦੀ ਤਾਂ ਸਾਡੇ ਨਾਲ ਗੱਲ ਕਰਦੇ। ਭਾਈ ਗੁਰਪ੍ਰੀਤ ਸਿੰਘ ਉਦੋਂ ਅਸੀਂ ਨਹੀਂ ਕਰ ਸਕੇ, ਅਸੀਂ ਇੰਨੀ ਤਰੀਕ ਨੂੰ ਕਰ ਦੇਵਾਂਗੇ, ਦੱਸੋ ਤਾਂ ਸਹੀ ਸਾਨੂੰ ਕੁਝ। ਪਰ ਇਹ ਦੱਬਣ ਦੀ ਕੋਸ਼ਿਸ਼ ਕਰਦੇ ਪਏ, ਪੰਜਾਬੀ ਦੱਬੇ ਨਹੀਂ ਜਾਂਦੇ ਹੁੰਦੇ, ਇਹ ਆਵਾਜ਼ਾਂ ਦੱਬੀਆਂ ਨਹੀਂ ਜਾਂਦੀਆਂ।
ਜੀ
ਜੇ ਤੁਸੀਂ ਸੋਚਦੇ ਹੋ ਵੀ ਆਵਾਜ਼ ਦੱਬ ਲਵਾਂਗੇ, ਫਿਰ ਤੁਸੀਂ ਭੁਲੇਖੇ 'ਚ ਹੋ। ਤੇ ਜਦੋਂ ਅੱਜ ਮੀਡੀਆ 'ਚ ਗੱਲ ਆ ਰਹੀ ਸੀ, ਬੜੇ ਬੜੇ ਲੀਡਰ ਕਹਿ ਰਹੇ ਨੇ ਛੇ ਮਹੀਨੇ ਰਹਿ ਗਏ ਆ, ਹੁਣ ਇਹਨਾਂ ਨੂੰ ਸੋਚਣਾ ਚਾਹੀਦਾ ਕਿ ਜਿਹੜਾ ਕੰਮ ਵਿਸਾਖੀ ਦੇ ਉੱਤੇ ਦੋ ਹਜ਼ਾਰ ਬਾਈ 'ਚ ਹੋ ਜਾਣਾ ਚਾਹੀਦਾ ਸੀ, ਉਹਦੇ ਵਾਸਤੇ ਅੱਜ ਸਾਢੇ ਚਾਰ ਸੌ ਦਿਨਾਂ ਤੋਂ ਭਾਈ ਗੁਰਜੀਤ ਸਿੰਘ ਖਾਲਸਾ ਉੱਤੇ ਚੜ੍ਹ ਕੇ ਬੈਠਾ।
ਜੀ
ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਇਹ ਗੁਰੂ ਵੱਲ ਪਿੱਠ ਕਰਕੇ ਬੈਠੇ ਹੋਏ ਨੇ। ਨਦਰ ਪੱਠੀ ਜੇ ਕਰੇ ਸੁਲਤਾਨਾ ਘਾਓ ਕਰਾਇਂਦਾ, ਦਰ ਮੰਗਣ ਭਿੱਖ ਨਾ ਪਾਇਂਦਾ। ਅਸੀਂ ਵੇਖੇ ਨੇ ਇਹਨਾਂ ਅੱਖੀਆਂ ਦੇ ਨਾਲ ਜਿਹੜੇ ਰੱਬ ਬਣੇ ਬੈਠੇ ਸੀ ਨਾ, ਉਹ ਉਹਨੂੰ ਘਾਹ ਖੋਤਣ ਤੇ ਲਾਤਾ ਉਸ ਰੱਬ ਨੇ।
ਜੀ
ਸੋ ਇਹ ਉਸ ਰਾਹ ਨਾ ਚੱਲਣ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਭਾਈ ਗੁਰੂ ਦਾ ਕਾਨੂੰਨ ਬਣਾ ਦਿਓ, ਅਸੀਂ ਤੁਹਾਡਾ ਧੰਨਵਾਦ ਕਰਾਂਗੇ। ਸਾਨੂੰ ਕੋਈ ਬਹੁਤਾ ਸ਼ੌਕ ਨਹੀਂ ਅਸੀਂ ਵੀ ਤੁਹਾਡੀ ਲਾਹ ਪਾ ਕਰੀਏ, ਤੁਸੀਂ ਲਾਹ ਪਾ ਕਰਨ ਵਾਸਤੇ ਸਾਨੂੰ ਮਜਬੂਰ ਕਰਦੇ ਪਏ ਹੋ ਜੀ।
ਜੀ ਜੀ ਧੰਨਵਾਦ ਜੀ। ਸੋ ਭਾਈ ਗੁਰਪ੍ਰੀਤ ਸਿੰਘ ਜੀ ਕਹਿ ਰਹੇ ਨੇ ਕਿ ਬੜਾ ਲੰਮਾ ਸਮਾਂ ਹੋ ਗਿਆ, ਸਰਕਾਰਾਂ ਦੀਆਂ ਨੀਤਾਂ ਦੇ ਵਿੱਚ ਖੋਟਾਂ ਨੇ। ਸੋ ਰਾਮ ਸਿੰਘ ਰਾਣਾ ਜੀ ਨੇ। ਹਾਂਜੀ ਰਾਣਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ ਜੀ। ਕਿਸ ਤਰ੍ਹਾਂ ਦੇਖ ਰਹੇ ਹੋ ਜੀ, ਬੜਾ ਲੰਮਾ ਸਮਾਂ ਹੋ ਗਿਆ ਭਾਈ ਗੁਰਜੀਤ ਸਿੰਘ ਨੂੰ, ਸਰਕਾਰਾਂ ਦੀਆਂ ਨੀਤਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
सरकारें अगर किसी कर्म की होती तो उस भाई को पंद्रह महीने होने वाले हो जाएंगे, अब साढ़े चौदह महीने से ऊपर हो गए।
ਜੀ ਜੀ
सोच के भी मतलब रूह कांप जाती है। इतनी ठंड के अंदर हमें घरों में, बिस्तरों में ठंड लगती है, कैंका जोड़ी कपड़े पहनते हैं हम घर से बाहर निकलने से पहले। वहाँ पे हवा का प्रेशर भी डबल है और ठंड भी डबल है। एक बार सोचो, सिर्फ एक मन अनुमान लगाओ भी क्या हिम्मत है उसकी। साढ़े चार सौ दिन हो गए हैं, चार सौ उनचासवां दिन है आज।
ਜੀ।
तो मेरे भाई, मैं सरकारों से तो क्या शिकायत करें, पहले तो मेरे को जनता से शिकायत है। मेरे सिख सिख जितना भी मेरा भाईचारा है यार, क्या आपको नजर नहीं आता?
ਜਨਤਾ ਸੇ ਕੀ ਸ਼ਿਕਾਇਤ ਹੈ ਜੀ? ਜੀ
पंद्रह महीने में अगर आप एक दिन भी यहाँ नहीं आए तो कम से कम अब ये पंद्रह दिन की यात्रा है, क्या हमारा फर्ज, हमारी जिम्मेवारी नहीं है?
ਜੀ
हमारी सबसे बड़ी जिम्मेवारी है जो हमारा भाई गुरजीत सिंह खालसा पिछले पंद्रह महीने से टावर पे बैठा है, उसके समर्थन में कम से कम एक दिन यार, पंद्रह महीने पंद्रह दिन छोड़ दो आप, मेरे को पता आपने पंद्रह दिन यात्रा में नहीं चलना, लेकिन कम से कम आप एक दिन का समय निकाल लो।
ਜੀ
और जितनी किसान जत्थेबंदी है, हम छोटे छोटे से कामों के लिए धरने मोर्चे लगा के बैठ जाते हैं, जहां किसी मतलब सिवाय और कुछ नहीं होता, लेकिन इससे बड़ा क्या मुद्दा हो सकता है? क्या गुरु ग्रंथ साहब की बेअदबी या किसी भी धर्म ग्रंथ की बेअदबी से बड़ा कुछ हो सकता है? तो मेरे भाइयों, आज घर में बैठने का समय नहीं है। ये यात्रा पंद्रह दिन की है और ये हमारे गुरुओं की कुर्बानी का एक छोटा सा तिलफूल अगर हम मोड़ सकते हैं ना, तो गुरु ग्रंथ साहब की बेअदबी पर रोक लगवा के मोड़ सकते हैं। तो हमारा फ़र्ज़ है, हमारी जिम्मेवारी है। तो मैं इतनी ही अपील करूंगा कि जितने भी मेरे भाई घर में बैठे हैं ना, अपने ये छोटी सी गुड़िया है, मेरी पोती है ये,
ਜੀ
और ये मतलब दो सौ किलोमीटर से पहुंच चुकी है और ये आठ दिन से इसका भी इंस्टाग्राम पेज है, कह रही है भाई आपको यात्रा में ज़रूर आना है।
ਹਾਂ
क्या मतलब जो यूथ है या जो जितने जवान हैं, क्या उनकी जिम्मेवारी नहीं है? जिम्मेवारी समझनी पड़ेगी।
ਪਰਿਵਾਰ ਸਮੇਤ ਤੁਸੀਂ ਇੱਥੇ ਪਹੁੰਚ ਗਏ ਹੋ ਜੀ, ਸਾਡੇ ਜਿਹੜੇ ਲੋਕ ਇੱਥੇ ਲੋਕਲ ਨੇ ਉਹ ਨਹੀਂ ਪਹੁੰਚ ਰਹੇ।
यही शर्म की बात है। अगर पंजाब का सिख कम्युनिटी खाली, अभी तो सारी आगे, अगर पंजाब की सिख कम्युनिटी अकेली साथ आ जाए तो सरकार को लेने के देने पड़ जाए।
ਹੂੰ
तो ये बड़े डूब के मरने की बात है यार। भगवंत मान मैं अपने आप को सिख कहलाता है ना, तो उसको सिक्खी का कुछ पता भी होना चाहिए। एक वचन किया था उसने सरकार बनने से पहले कि भाई हम पहले सेशन में ही कानून बना के और गुरु ग्रंथ साहब की बेअदबी पे रोक लगाएंगे।
ਜੀ
लेकिन हमारा दुर्भाग्य है कि जैसे और सरकारें करती हैं उसी तरीके से मान साहब ने किया।
ਜੀ
तो मैं सभी जनता से, सभी भाइयों से अपील करूंगा कि हमें आज घर से बाहर निकलना पड़ेगा और हमारी जिम्मेवारी, हमारा फर्ज है इंसानियत के नाते, धर्म के नाते, भाईचारे के नाते और भाई गुरजीत सिंह खालसा के समर्थन में हमें आना पड़ेगा और हमारा जिम्मेवारी है।
ਜੀ ਜੀ, ਧੰਨਵਾਦ ਜੀ।
ये माता जी है।
ਜੋ ਮਾਤਾ ਜੀ ਵੀ ਪਹੁੰਚੇ ਨੇ। ਹਾਂਜੀ ਮਾਤਾ ਜੀ, ਨਮਸਕਾਰ।
ठीक है जी।
ਮਾਤਾ ਜੀ, ਪੰਦਰਾਂ ਮਹੀਨੇ ਹੋ ਗਏ ਨੇ ਜੀ ਇੱਕ ਸਿੰਘ ਉੱਪਰ ਬੈਠਾ ਹੈ। ਪੰਜਾਬ ਦੇ ਲੋਕਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਹਰਿਆਣਾ?
बस जी देखो किसी की हिम्मत कितनी है।
ਜੀ
एक बेटा मेरा नीचे है, एक ऊपर है।
ਜੀ।
भगवान से सफल करे, उतारे उसकी, वो सफल हो जा बस।
ਸੋ ਵੱਡੀ ਗੱਲ ਹੈ ਜੀ, ਕਹਿੰਦੇ ਇੱਕ ਬੇਟਾ ਨੀਚੇ ਇੱਕ ਉੱਪਰ ਆ, ਵੀਲ ਚੇਅਰ ਤੇ ਵੀ ਪਹੁੰਚੇ ਨੇ ਰਾਮ ਸਿੰਘ ਰਾਣਾ ਦੇ ਮਾਤਾ ਜੀ ਨੇ। ਸੋ ਹੋਰ ਵੀ ਸ਼ਖਸੀਅਤਾਂ ਇੱਥੇ ਪਹੁੰਚੀਆਂ ਨੇ। ਹਾਂਜੀ ਮਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਹਾਲ ਨੇ?
ਠੀਕ ਠਾਕ ਜੀ। ਕਿਸ ਤਰ੍ਹਾਂ ਦੇਖਦੇ ਹੋ ਜੀ, ਬੜਾ ਲੰਮਾ ਸਮਾਂ ਹੋ ਗਿਆ, ਬੜੀ ਵਾਰ ਇਕੱਠ ਹੋ ਗਏ, ਮੀਟਿੰਗਾਂ ਵੀ ਹੋ ਗਈਆਂ, ਪਰ ਸਰਕਾਰਾਂ ਦੀਆਂ ਨੀਤੀਆਂ ਨੇ ਜਿਹੜੀਆਂ, ਉਹਨਾਂ ਦੀ ਸਮਝ ਤਾਂ ਕੋਈ ਪਤਾ ਹੀ ਨਹੀਂ ਲੱਗ ਰਿਹਾ ਜੀ।
ਉਹ ਦਿਖਾਈ ਸਾਹਮਣੇ, ਉਹ ਚਿਹਰਾ ਜ਼ੂਮ ਕਰਕੇ ਵਿਖਾਈ ਕਿ ਬੈਠੇ ਹੋਏ ਨੇ, ਕੀ ਹਾਲ ਆ ਉੱਥੇ।
ਜੀ
ਔਰ ਮੈਂ ਇਕੱਲਾ ਉਹਨਾਂ ਨੂੰ ਬੈਠਣ ਨੂੰ ਨਹੀਂ ਕਹਿ ਰਿਹਾਗਾ, ਹਨਾ, ਮੈਂ ਇਹ ਵੀ ਕਹਿ ਰਿਹਾ ਨਾਲ ਨਾਲ ਕਿ ਇਹ ਗਲਤ ਕੀ ਹੈ।
ਹਾਂ
ਜੇ ਬੈਠੇ ਨੇ ਡੇਢ ਸਾਲ ਤੋਂ ਜਾਂ ਸਵਾ ਸਾਲ ਹੋ ਗਿਆ, ਇਹ ਦੱਸ ਦਿਓ ਲੈ ਵੀ ਇਹ ਗਲਤ ਕੀ ਮੰਗ ਰਹੇ ਨੇ।
ਹੂੰ
ਔਰ ਬਹੁਤ ਸਾਰੇ ਬੰਦੇ ਵਿਰੋਧ ਕਰ ਰਹੇ ਨੇ, ਕੀ ਉਹਨਾਂ ਨੇ ਉਹ ਕਾਨੂੰਨ ਪੜ੍ਹਿਆ? ਗਵਰਨਮੈਂਟ ਨੇ ਪੰਜ ਮਹੀਨੇ ਹੋ ਗਏ ਆਲਰੇਡੀ ਆਪਦੀ ਵੈਬਸਾਈਟ ਤੇ ਪਾਇਆ ਹੋਇਆ ਹੈ, ਪ੍ਰਪੋਜ਼ਡ ਬਿੱਲ ਹੈ ਜਿਹੜਾ, ਉਹਨੂੰ ਪੜ੍ਹ ਲਓ। ਜੇ ਤੁਹਾਨੂੰ ਕੁਛ ਉਹ 'ਚ ਗੜਬੜ ਲੱਗਦਾ ਉਹਨੂੰ ਕੱਟ ਦਿਓ, ਕੱਟ ਦਿਓ ਲੈ ਵੀ ਆਹ ਗਲਤ ਗੱਲ ਹੈ, ਜਾਂ ਐਡ ਕਰ ਦਿਓ ਲੈ ਵੀ ਆਹ ਚੀਜ਼ ਚਾਹੀਦੀ ਹੈ। ਜੇ ਦੋਨੇ ਗੱਲਾਂ ਨਹੀਂ ਤਾਂ ਯਾਰ ਫਿਰ ਉਹਦਾ ਕੋਈ ਕਾਰਨ ਤਾਂ ਦੱਸ ਦਿਓ, ਤੁਹਾਡੇ ਵਿਰੋਧ ਦੀ ਵਜ੍ਹਾ ਕੀ ਹੈ, ਕੋਈ ਰੀਜ਼ਨ ਤਾਂ ਹੋਣਾ ਚਾਹੀਦਾ ਨਾ। ਤੇ ਜੇ ਫਿਰ ਵੀ ਤੁਸੀਂ ਬਿਨਾਂ ਜਾਣਿਆ ਬਿਨਾਂ ਸਮਝਿਆ ਵਿਰੋਧ ਕਰ ਰਹੇ ਹੋ ਤਾਂ ਇਹਦਾ ਮਤਲਬ ਤੁਸੀਂ ਕਿਸੇ ਏਜੰਡੇ ਦੇ ਤਹਿਤ ਇਹ ਕਰ ਰਹੇ ਹੋ, ਕੋਈ ਏਜੰਡਾ ਹੈ ਤੁਹਾਡਾ। ਫਿਰ ਏਜੰਡਾ ਕੀ ਹੋ ਸਕਦਾ ਹੈ ਕਿ ਇਹ ਚੀਜ਼ਾਂ ਹੁੰਦੀਆਂ ਰਹਿਣ, ਇਹਦੇ ਨਾਲ ਇੱਕ ਕਮਿਊਨਲ ਟੈਨਸ਼ਨ ਪੈਦਾ ਹੁੰਦੀ ਰਵੇ, ਤਣਾਅ ਵਾਲਾ ਮਾਹੌਲ ਬਣਦਾ ਰਵੇ, ਹਨਾ, ਤੇ ਫਿਰ ਤੁਹਾਡਾ ਇਹ ਰੀਜ਼ਨ ਹੋ ਸਕਦਾ।
ਬਹੁਤ ਸਾਰੇ ਲੋਕ ਤਾਂ ਇਹ ਵੀ ਕਹਿ ਰਹੇ ਨੇ ਜੀ ਕਿ ਇਦਾਂ ਦੀ ਚਰਚਾ ਵੀ ਚੱਲ ਰਹੀ ਆ ਕਿ ਪਤਾ ਨਹੀਂ ਉੱਤੇ ਬੈਠਾ ਹੈ ਜਾਂ ਨਹੀਂ, ਫਿਰ ਚੜ ਜਾਂਦਾ ਹੋਵੇ ਜਾਂ ਉਤਰੇ ਆਉਂਦਾ ਹੋਵੇ। ਇਦਾਂ ਦੀ ਵੀ ਚਰਚਾ ਹੈ ਜੀ ਜਿਹੜੀ ਬਹੁਤ ਸਾਰੇ ਲੋਕਾਂ 'ਚ ਚੱਲ ਰਹੀ ਆ।
ਤੁਸੀਂ ਵਿਖਾ ਦਿਓ ਜੇ ਜਾ ਕੇ ਉੱਥੇ ਜੋ ਪੁਲਿਸ ਦਾ ਪਹਿਰਾ ਭਾਈ, ਉੱਥੇ ਪਰਮਾਨੈਂਟ ਪਹਿਰਾ ਹੈ ਸਵਾ ਸਾਲ ਦਾ, ਬਹੁਤ ਸਾਰੀ ਪੁਲਿਸ ਥੱਲੇ ਬੈਠੀ ਹੋਈ ਆ, ਉਹ ਵਿਖਾ ਦਿਓ ਜੇ ਉਹਨਾਂ ਨੂੰ ਪਤਾ ਹੋ ਜਾਊਗਾ, ਲੱਗ ਜਾਊਗਾ, ਕਲੈਰਿਟੀ ਹੋ ਜਾਊਗੀ ਉਹਨਾਂ ਨੂੰ।
ਹਾਂਜੀ
ਔਰ ਨਾਲੇ ਯਾਰ ਇਹ ਗੱਲ ਮਾਇਨੇ ਨਹੀਂ ਰੱਖਦੀ, ਅਸੀਂ ਇਹ ਵੀ ਨਹੀਂ ਕਹਿ ਰਹੇ ਕਿ ਕੋਈ ਬੰਦਾ ਕਿਤੇ।
ਹਾਂਜੀ
ਪਹਿਲੀ ਗੱਲ ਤਾਂ ਮੈਂ ਦੋ ਗੱਲਾਂ ਕਲੀਅਰ ਕਰਨਾ ਚਾਹੂੰਗਾ, ਕੀ ਇੰਨੀ ਡੈਡੀਕੇਸ਼ਨ ਕਿਸੇ ਹੋਰ 'ਚ ਹੋਊਗੀ ਕਿ ਸਵਾ ਸਾਲ ਤੋਂ ਆ ਹਾਲਾਤ ਕਿਹੋ ਜਿਹੇ ਨੇ, ਫਿਰ ਵੀ ਬੰਦੇ ਬੈਠੇ ਹੋਏ ਨੇ ਉੱਥੇ।
ਜੀ
ਛੇ ਬਾਈ ਦੋ ਦੀ ਜਗ੍ਹਾ ਹੈ, ਇੰਨਾ ਸੌਖਾ ਨਹੀਂ ਪਿਆ ਬੈਠਣਾ।
ਜੀ।
ਬਹਿ ਕੇ ਵਿਖਾ ਦੇ ਕੋਈ ਐ, ਜੇ ਉਹ ਬੈਠੇ ਨੇ ਤਾਂ ਸਮਥਿੰਗ is there. ਫਿਰ ਮੈਂ ਨਾ ਇਹਨੂੰ ਬੈਠਣ ਨੂੰ ਵੀ ਛੱਡੋ, ਕੀ ਇਹ ਜ਼ਰੂਰਤ ਹੈ ਜਾਂ ਨਹੀਂ?
ਹੂੰ
ਆ ਦੋ ਦਿਨ ਪਹਿਲਾਂ ਫੇਰ ਹੋਈਆਂ ਦੋ ਜਗ੍ਹਾ ਤੇ ਬੇਅਦਬੀ। ਕੀ ਇਹ ਕਮਿਊਨਲ ਟੈਨਸ਼ਨ ਕ੍ਰੀਏਟ ਨਹੀਂ ਹੁੰਦੀ? ਫੇਰ ਉੱਥੇ ਕੋਈ ਘਟਨਾ ਹੋ ਜੇ, ਫਿਰ ਕਹਿਣਗੇ ਮੌਬ ਲਿੰਚਿੰਗ ਹੈ। ਹੋ ਨਹੀਂ ਰਿਹਾ। ਹਰ ਸਟੇਟ ਦੇ ਆਪਦੇ ਇਸ਼ੂ ਹੁੰਦੇ ਨੇ ਜੋ ਸੈਂਸਿਟਿਵ ਹੁੰਦੇ ਨੇ। ਪੰਜਾਬ ਲਈ ਇਹ ਸੈਂਸਿਟਿਵ ਇਸ਼ੂ ਹੈ, ਇਸ ਲਈ ਕਾਨੂੰਨ ਬਣਨਾ ਚਾਹੀਦਾ। ਜੇ ਕੋਈ ਕਹਿ ਰਿਹਾ ਨਹੀਂ ਬਣਨਾ ਚਾਹੀਦਾ ਤਾਂ ਉਹਦਾ ਰੀਜ਼ਨ ਦੱਸ ਦੇਣ। ਜੇ ਇਹ ਕਹਿਣਾ ਤੇ ਵੀ ਇਹਦਾ ਗਲਤ ਇਸਤੇਮਾਲ ਹੋ ਸਕਦਾ, ਫਿਰ ਤਾਂ ਡਰੱਗ ਵਾਲੇ ਕੇਸ ਦਾ ਵੀ ਹੋ ਰਿਹਾ, ਫਿਰ ਤਾਂ ਉਹ ਦਹੇਜ ਤੋਂ ਲੈ ਕੇ ਜਿੰਨੇ ਮਰਜ਼ੀ ਗਿਣ ਲਓ, ਜਿਹੜਾ ਮਰਜ਼ੀ ਕਾਨੂੰਨ ਗਿਣ ਲਓ, ਜਿਹੜੇ ਆ ਗਲਾ ਘੁੱਟਣ ਵਾਲੇ ਕਾਨੂੰਨ ਆ, ਐਨ ਐਸ ਏ ਦਾ ਨਹੀਂ ਹੋ ਰਿਹਾ। ਪੰਜਾਬ ਤਾਂ ਭੁਗਤੀ ਹੈ, ਟਾਡਾ ਦਾ ਨਹੀਂ ਹੋਇਆ। ਚਲੋ ਇਹਨਾਂ ਨੂੰ ਛੱਡੋ ਪਰੇ, ਇਹ ਤਾਂ ਮਿਲਦੇ ਹੀ ਨਹੀਂ ਉਹਦੇ ਨਾਲ। ਈਵਨ ਜਿਹੜੇ ਨਾਰਮਲ ਕਾਨੂੰਨ ਨੇ ਸਾਡੇ ਆ, ਅੱਸੀ ਤੋਂ ਨੱਬੇ ਹਜ਼ਾਰ ਪੁਲਿਸ ਵਾਲੇ ਕਾਹਦੇ ਲਈ ਹੈ? ਕੀ ਇਹ ਇਨਵੈਸਟੀਗੇਸ਼ਨ ਨਹੀਂ ਹੋਊਗੀ? ਹਗੇ ਜੀ ਕੋਈ ਵੀ ਕਿਤੇ ਵੀ ਅੰਗ ਪਾੜ ਕੇ ਸਿੱਟ ਦੂਗਾ ਘਰ ਦੇ ਅੱਗੇ, ਤੇ ਫਿਰ ਤਾਂ ਡਰੱਗ ਵੀ ਸਿੱਟ ਦੂਗਾ। ਕੋਈ ਇਹਨਾਂ ਦਾ ਵਿਰੋਧ ਦਾ ਰੀਜ਼ਨ ਦੱਸਣ ਮੈਨੂੰ ਕੀ ਹੈ। ਹਗੇ ਜੀ ਇਹ ਪਾਕਿਸਤਾਨ ਦੇ ਬ੍ਰਹਮਸੀ ਵਾਂਗੂ ਬਣ ਜਾਊਗਾ। ਕੋਈ ਪਾਕਿਸਤਾਨ ਵਾਲਾ ਉਹਦਾ ਰੀਜ਼ਨ ਹੋਰ ਆ, ਉਹਦਾ ਤਰੀਕਾ ਕਾਰ ਹੋਰ ਆ, ਉਹਦੇ ਕਲੌਜ਼ਸ ਹੋਰ ਨੇ, ਤੁਸੀਂ ਪੜ੍ਹ ਲਓ। ਜਿਹੜੇ ਬੰਦੇ ਆਰਟੀਕਲ ਲਿਖ ਰਹੇ ਨੇ, ਕੀ ਉਹਨਾਂ ਕੋਲੇ ਇੰਨਾ ਟਾਈਮ ਨਹੀਂ ਕਿ ਉਹਦੀ ਕਰੈਕਸ਼ਨ ਕਰ ਦੇਣ? ਜਿਹੜਾ ਪ੍ਰਪੋਜ਼ਡ ਬਿੱਲ ਆ ਉਹਦੇ 'ਚ ਲਿਖ ਕੇ ਭੇਜਣ। ਆਹ ਮੋਰਚਾ ਤਾਂ ਕਦੋਂ ਦਾ ਲੱਗਿਆ ਪਿਆ, ਬੜੇ ਵਾਰੀ ਸੱਦਿਆ ਗਿਆ, ਆ ਕੇ ਇੱਥੇ ਦੱਸ ਦੇਣ। ਤੇ ਜੇ ਦੋਨੇ ਗੱਲਾਂ ਨਹੀਂ ਕਰਨੀਆਂ, ਤਿੰਨੇ ਗੱਲਾਂ ਨਹੀਂ ਕਰਨੀਆਂ, ਫਿਰ ਆਪਾਂ ਇਹਦਾ ਮਤਲਬ ਇਹ ਕਿਉਂ ਨਾ ਸਮਝੀਏ ਕਿ ਇਹਦੇ ਪਿੱਛੇ ਕੋਈ ਮੋਟਿਵ ਹੈ?
ਕਿਤੇ ਵੋਟਾਂ ਬਟੋਰਨ ਦੇ ਲਈ ਇਲੈਕਸ਼ਨਾਂ ਦੇ ਲਵੇ ਨਾ ਆ ਕੇ ਜੀ ਕਰਨ।
ਚਲੋ ਅਸੀਂ ਤਾਂ ਇਹੀ ਆਨੇ ਕਿ ਦੇਰ ਆਏ ਦਰੁਸਤ ਆਏ, ਆ ਜਾਓ ਕੋਲੇ ਆ ਜਾਓ। ਅਸੀਂ ਤਾਂ ਇਹੀ ਆਨੇ ਆ ਕਿ ਕਿਸੇ ਵੀ ਰੀਜ਼ਨ ਨਾਲ ਕਰ ਦਿਓ, ਇਹ ਕਰ ਦਿਓ, ਕਿਉਂਕਿ ਪੰਜਾਬ ਲਈ ਇਹ ਸੈਂਸਿਟਿਵ ਹੈ, ਪੰਜਾਬ ਲਈ ਇਹ ਜ਼ਰੂਰੀ। ਔਰ ਸਭ ਤੋਂ ਉੱਪਰ ਜਿਸ ਧਰਤੀ ਤੇ ਖਾਲਸੇ ਦਾ ਜਨਮ ਹੋਇਆ, ਜੇ ਉੱਥੇ ਸਾਡੀ ਜਾਗਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਹੋ ਰਹੀ ਬੇਅਦਬੀ, ਤਾਂ ਉਹਦੇ ਲਈ ਕਾਨੂੰਨ ਅਤੀ ਜ਼ਰੂਰੀ ਹੈ।
ਤੁਸੀਂ ਕਹਿ ਰਹੇ ਹੋ ਜੀ ਪੰਜਾਬ ਲਈ ਜ਼ਰੂਰੀ ਹੈ, ਫਿਰ ਪੰਜਾਬ ਦੇ ਲੋਕ ਕਿਉਂ ਨਹੀਂ ਆਉਂਦੇ? ਕੁਝ ਕੁ ਲੋਕ ਨੇ ਜਿਹੜੇ ਇੱਥੇ ਪਹੁੰਚ ਰਹੇ ਨੇ ਜਾਂ ਹਰਿਆਣੇ ਤੋਂ ਪਹੁੰਚੇ ਨੇ ਰਾਮ ਸਿੰਘ ਰਾਣਾ ਜੀ, ਫਿਰ ਪੰਜਾਬ ਵਾਲੇ ਕਿਉਂ ਨਹੀਂ ਆਉਂਦੇ ਜੇ ਪੰਜਾਬ ਲਈ ਜ਼ਰੂਰੀ?
ਉਹ ਯਾਰ ਸਾਨੂੰ ਵੀ ਤਾਂ ਗਿਣੋ, ਪੰਜਾਬ ਵਾਲੇ ਹੀ ਆ ਅਸੀਂ।
ਹਾਂ, ਤੁਸੀਂ ਆ ਰਹੇ ਹੋ ਜੀ, ਤੁਹਾਡੇ ਤੇ ਤਾਂ ਕਹਿੰਦੇ ਨੇ ਤੁਸੀਂ ਤਾਂ ਹਰ ਜਗ੍ਹਾ ਪਹੁੰਚ ਜਾਂਦੇ ਹੋ ਜੀ, ਤੁਸੀਂ ਤਾਂ ਬੋਲਣਾ ਹੀ ਆ ਸਰਕਾਰ ਦੇ ਖਿਲਾਫ, ਤੁਹਾਨੂੰ ਤਾਂ ਇਦਾਂ ਕਿਹਾ ਜਾ ਰਿਹਾ ਹੈ।
ਆਪਾਂ ਜੇ ਚਲੋ ਆ ਵੀ ਆ ਜਾਂਦੇ ਨੇ, ਆ ਵੀ ਆ ਜਾਂਦੇ ਨੇ, ਆ ਵੀ ਆ ਜਾਂਦੇ ਨੇ, ਆ ਵੀ ਬਜ਼ੁਰਗ ਵੀ ਸਾਰੇ ਖੜੇ ਆ ਅਸੀਂ। ਅਸੀਂ ਕਿਉਂ ਖੜੇ ਆ ਔਰ ਪੰਜਾਬ ਸਰਕਾਰ ਦੇ ਖਿਲਾਫ ਕਿਉਂ ਬੋਲਣਾ ਹੈ? ਸਾਨੂੰ ਲਾਇਸੈਂਸ ਦਿੱਤਾ ਬੋਲਣ ਦਾ, ਸਾਨੂੰ ਪੇ ਕਰਦੇ ਨੇ, ਅਸੀਂ ਤਾਂ ਬੋਲਦੇ ਹਾਂ ਜਿਹੜੀ ਗੱਲ ਗਲਤ ਹੋਈ ਹੈ। ਮੈਨੂੰ ਦੱਸੋਗੇ ਤੁਸੀਂ ਸਾਢੇ ਚਾਰ ਲੱਖ ਕਰੋੜ ਕਰਜ਼ਾ ਕਿਉਂ ਹੋ ਗਿਆ ਟਿਵਾਣਾ ਜੀ? ਸਾਡੀ ਡੈਮੋਗ੍ਰਾਫੀ ਬਦਲੀ ਜਾ ਰਹੀ, ਕਿਵੇਂ ਬਦਲੀ ਗਈ, ਕਿਵੇਂ ਹੋ ਗਿਆ ਹੈ? ਇਹ ਸਰਕਾਰਾਂ ਦੀਆਂ ਕਰਤੂਤਾਂ ਹੈ। ਗਰੀਬੀ ਹਟਾਵਾਂਗੇ, ਗਰੀਬ ਹਟਾਤੇ, ਕੈਲੀਫੋਰਨੀਆ ਬਣਾਵਾਂਗੇ, ਸਾਰੇ ਲੋਕ ਬਾਹਰ ਭੇਜਤੇ। ਨਸ਼ਾ ਹਟਾਵਾਂਗੇ, ਸਾਰੇ ਪੰਜਾਬ ਦਾ ਬੱਚਾ ਬੱਚਾ ਨਸ਼ੇ ਤੇ ਲੱਗ ਗਿਆ। ਆਂਦੇ ਸੀ ਇਨਕਲਾਬ, ਕਿਹਦਾ ਇਨਕਲਾਬ ਹੈ? ਇਹਨਾਂ ਦੀ ਪਾਰਟੀ ਦਾ। ਤੇ ਅਸੀਂ ਬੋਲੀਏ ਨਾ ਉਹਦੇ ਬਾਰੇ? ਕੀ ਇਹ ਸਹੀ ਹੋ ਰਿਹਾ ਹੈ ਕਿ ਹਰ ਥਾਂ ਤੇ ਬੇਅਦਬੀ ਹੋਵੇ, ਮੌਬ ਲਿੰਚਿੰਗ ਹੋਵੇ? ਫਿਰ ਕੀ ਉਹਦੇ ਲਈ ਕਾਨੂੰਨ ਨਹੀਂ ਹੋਣਾ ਚਾਹੀਦਾ? ਕਾਨੂੰਨ ਕਿਉਂ ਹੁੰਦਾ ਕਿ ਇੱਕ ਵਾਰੀ ਤਾਂ ਜਿਹਨੇ ਕੀਤਾ ਉਹ ਜਘੰਨਿ ਅਪਰਾਧ, ਉਹਨੂੰ ਉਹਦੇ ਕੀਤੇ ਦੀ ਸਜ਼ਾ ਮਿਲੇ, ਔਰ ਦੂਜੀ ਗੱਲ ਦੂਜੀ ਗੱਲ ਜੇ ਉਹ ਬੰਦਾ ਕੋਈ ਅੱਗੇ ਤੋਂ ਉਹ ਕਰਨ ਦੀ ਜੁਰਅਤ ਨਾ ਕਰੇ। ਇਸ ਲਈ ਹੈ ਕਾਨੂੰਨ, ਇਸ ਲਈ ਹੁੰਦਾ। ਇਹ ਕਾਨੂੰਨ ਇਸ ਲਈ ਬਣਾਏ ਜਾਂਦੇ ਨੇ। ਔਰ ਇਹ ਕਾਨੂੰਨ ਮੈਨੂੰ ਹੋਰ ਦੱਸੋ ਯਾਰ, ਹੋਰ ਗੱਲ ਆਣਾ ਮੈਂ, ਇਹਨਾਂ ਨੇ ਸੈਸ਼ਨ ਕਿਉਂ ਕੀਤਾ ਅਸੈਂਬਲੀ ਦਾ ਜੇ ਗਲਤ ਹੈ ਤਾਂ? ਇਸ ਤੋਂ ਪਹਿਲਾਂ ਕਾਂਗਰਸ ਵਾਲਿਆਂ ਨੇ ਉਹ ਮਤਾ ਪ੍ਰਪੋਜ਼ ਕਰਕੇ ਪਾਰਲੀਮੈਂਟ ਨੂੰ ਕਿਉਂ ਕਿਹਾ ਕਿ ਕਾਨੂੰਨ ਬਣਾਓ ਜੇ ਗਲਤ ਹੈ ਤਾਂ? ਕਿਉਂ ਕਿਹਾ ਇਹਨਾਂ ਦੋਵਾਂ ਨੇ? ਕਾਂਗਰਸ ਨੇ ਵੀ ਕਿਹਾ, ਇਹਨਾਂ ਨੇ ਵੀ ਕਿਹਾ, ਤੇ ਆ ਪਰਸੋਂ ਬੀਬੀ ਹਰਸਿਮਰਤ ਕੌਰ ਜੀ ਲਿਖ ਰਹੇ ਸੀ ਕਿ ਬੇਅਦਬੀ ਹੋਈ ਆ, ਗਲਤ ਹੈ। ਜੇ ਚੀਜ਼ਾਂ ਤੁਸੀਂ ਤਸਲੀਮ ਕਰ ਰਹੇ ਹੋ, ਮੰਨ ਰਹੇ ਹੋ ਕਿ ਗਲਤ ਹੈ, ਤਾਂ ਉਹਦਾ ਸੋਲੂਸ਼ਨ ਨਹੀਂ ਕੱਢਾਂਗੇ। ਜੇ ਤੁਹਾਨੂੰ ਲੱਗ ਰਿਹਾ ਕਿ ਪ੍ਰਪੋਜ਼ਲ ਜਾਂ ਜੋ ਵੀ ਪ੍ਰਪੋਜ਼ ਕੀਤਾ ਗਿਆ ਹੈ ਗਲਤ, ਉਹਦੀ ਕਰੈਕਸ਼ਨ ਕਰ ਦਿਓ। Then ਕਿਉਂ ਨਹੀਂ ਕਰਦੇਗੇ?
ਲੱਗਦਾ ਜੀ ਹੋਊਗਾ, ਕਿਉਂਕਿ ਇਕੱਠ ਹੋ ਗਏ, ਮੀਟਿੰਗਾਂ ਹੋ ਗਈਆਂ, ਪਰ ਸਰਕਾਰ ਤੇ ਕੋਈ ਅਸਰ ਨਹੀਂ ਹੋ ਰਿਹਾ।
ਦੇਖੋ, ਸਰਕਾਰ ਤੇ ਅਸਰ ਨਾ ਹੋ ਰਿਹਾ ਹੁੰਦਾ ਤਾਂ ਦੋ ਦਿਨ ਦਾ ਸੈਸ਼ਨ ਕਿਵੇਂ ਹੋ ਜਾਂਦਾ? ਛੇ ਮਹੀਨੇ ਲਈ ਸਟੈਂਡਿੰਗ ਕਮੇਟੀ ਨੂੰ ਕਿਵੇਂ ਦੇ ਦਿੱਤਾ ਜਾਂਦਾ? ਇਹ ਵੱਖਰੀ ਗੱਲ ਹੈ ਕਿ ਹਾਲਤੀ ਕਿਸੇ ਵੀ ਪ੍ਰਪੋਜ਼ਡ ਬਿੱਲ ਲਈ ਛੇ ਮਹੀਨੇ ਲਈ ਕਿਸੇ ਸਟੈਂਡਿੰਗ ਕਮੇਟੀ ਨੂੰ ਦਿੱਤਾ ਜਾਵੇ, ਇਹ ਪੰਜਾਬ ਅਸੈਂਬਲੀ ਦੀ ਹਿਸਟਰੀ ਨਹੀਂ ਗੀ। ਪਰ ਚਲੋ ਐਂ ਵੀ ਸਹੀ ਆ, ਪੰਦਰਾਂ ਤਰੀਕ ਨੂੰ ਉਹ ਛੇ ਮਹੀਨੇ ਪੂਰੇ ਹੋ ਜਾਣੇ ਆ। ਯਾਤਰਾ ਵੀ ਤਾਂ ਹੈ ਜਾਂ ਇਹ ਵਹੀਰ ਵੀ ਤਾਂ ਹੈ ਕਿ ਛੇ ਆ ਪੰਦਰਾਂ ਦਿਨਾਂ ਦੇ ਵਿੱਚ ਪੰਜਾਬ ਵਾਲਿਆਂ ਨੂੰ ਦੱਸ ਸਕੀਏ ਕਿ ਕਿਉਂ ਜ਼ਰੂਰੀ ਹੈ, ਔਰ ਨਾਲ ਨਾਲ ਇਹ ਕਹਿ ਸਕੀਏ ਕਿ ਆਹ ਲਓ ਪੰਦਰਾਂ ਦਿਨ ਪੂਰੇ ਹੋ ਗਏ ਆ, ਹੁਣ ਪੰਦਰਾਂ ਦਿਨ ਪੂਰੇ ਹੋ ਗਏ ਨੇ, ਹੁਣ ਕਾਨੂੰਨ ਬਣਾਓ। ਜਦ ਕਿ ਇਹਨਾਂ ਨੂੰ ਸੋਚਣਾ ਚਾਹੀਦਾ ਸੀ ਕਿ ਇੱਕ ਬੰਦਾ ਉੱਤੇ ਵੀ ਬੈਠਾ ਹੈ। ਤੁਸੀਂ ਜਿਹੜੀ ਇੱਕ ਹਫ਼ਤੇ ਬਾਅਦ ਮੀਟਿੰਗ ਕਰਦੇ ਹੋ, ਉਹਨੂੰ ਹਫ਼ਤੇ 'ਚ ਦੋ ਤੋਂ ਤਿੰਨ ਮੀਟਿੰਗਾਂ ਵੀ ਕਰ ਸਕਦੀ ਸੀ ਉਹ ਮਿਸਟਰ ਨਿੱਜਰ ਦੀ ਕਮੇਟੀ। ਇਹਨਾਂ ਨੂੰ ਸਪੈਸ਼ਲ ਅਲਾਉਂਸ ਮਿਲਦਾ ਹੈ, ਇਹਨਾਂ ਦੀ ਤਨਖਾਹ ਹੈ ਐਮਐਲਏ ਦੀ, ਇਹਨਾਂ ਦੀ ਡਿਊਟੀ ਹੈ। ਪਰ ਪੰਜਾਬ ਦਾ ਕਿਹੜਾ ਕੰਮ ਹੈ ਜਿਹੜਾ ਇਹ ਕਰ ਰਹੇ ਨੇ?
ਨਾਲੇ ਕਹਿੰਦੇ ਜੀ ਜਿਹੜਾ ਕੰਮ ਨਹੀਂ ਕਰਨਾ ਉਹਨੂੰ ਕਮੇਟੀ 'ਚ ਸਿੱਟ ਦਿਓ, ਕਮੇਟੀ ਬਣਾ ਦਿਓ ਬਸ।
ਕਮੇਟੀ ਨਹੀਂ, ਇਹ ਸਟੈਂਡਿੰਗ ਕਮੇਟੀ ਹੈ, ਇਹ ਅਸੈਂਬਲੀ ਨੇ ਭੇਜੀ ਹੈ। ਇਹਦੇ ਲਈ ਇੱਕ ਲਿਮਟਿਡ ਸਮਾਂ ਹੁੰਦਾ ਹੈ।
ਜੀ।
ਵੈਸੇ ਤਾਂ ਪਾਰਲੀਮੈਂਟ ਤੇ ਅਸੈਂਬਲੀਆਂ ਦਾ ਇਹ ਤਰੀਕਾ ਕਾਰ ਹੈ, ਇਹ ਹੋਣਾ ਚਾਹੀਦਾ, ਪਰ ਜੇ ਹੁਣ ਇਹ ਹੋਇਆ ਤਾਂ ਇਹਨੂੰ ਅਮਲ 'ਚ ਵੀ ਲਿਆਓ। ਇਹਦਾ ਮਤਲਬ ਇਹ ਨਹੀਂ ਕਿ ਛੇ ਮਹੀਨਿਆਂ ਬਾਅਦ ਇਹਨੂੰ ਚੁੱਪ ਕਰ ਜਾਓ, ਛੇ ਮਹੀਨਿਆਂ ਬਾਅਦ ਇਹ ਕਾਨੂੰਨ ਬਣਨਾ ਚਾਹੀਦਾ ਇਹ ਸਟੈਂਡਿੰਗ ਕਮੇਟੀ ਕਾਹਦੇ ਲਈ ਹੈ?
ਜੀ।
ਕਿ ਜਿੰਨੇ ਵੀ ਧਾਰਮਿਕ ਸਮੁਦਾਇ ਨੇ, ਜਿੰਨੇ ਵੀ ਜਿਨ੍ਹਾਂ ਦਾ ਹੈਗਾ ਸਟੇਕ ਹੋਲਡਰ ਨੇ ਜਾਂ ਆਮ ਬੰਦੇ ਨੇ, ਜਿਨ੍ਹਾਂ ਨੂੰ ਲੱਗਦਾ ਇਹ ਗਲਤ ਆ ਹੋ ਸਕਦਾ, ਇਹਦੀ ਕਰੈਕਸ਼ਨ ਕਰਾ ਸਕਣ, ਇਹਦੀ ਲਿਖ ਕੇ ਭੇਜ ਸਕਣ, ਉਹਨਾਂ ਦੀ ਮੀਟਿੰਗ ਉਹਨਾਂ ਦੀ ਕਮੇਟੀ ਨੂੰ ਮਿਲ ਸਕਣ ਕਿ ਆਹ ਗਲਤ ਹੈ, ਇਹਦੀ ਕਰੈਕਸ਼ਨ ਕਰ ਲਓ। ਤਾਂ ਹੀ ਤਾਂ ਮੈਂ ਕਹਿ ਰਿਹਾ ਕਿ ਤੁਸੀਂ ਇਹ ਕਰੈਕਸ਼ਨ ਦੀ ਕੋਈ ਗੱਲ ਨਹੀਂ ਕਰ ਰਹੇ, ਤੁਸੀਂ ਆਰਟੀਕਲ ਲਿਖ ਰਹੇ ਹੋ ਕਿ ਇਹ ਗਲਤ ਬਣ ਰਿਹਾ, ਤਾਂ ਦੱਸੂਗੇ ਕਿਉਂ ਗਲਤ ਬਣ ਰਿਹਾ ਇਹਦੇ ਬਾਰੇ?
ਕੋਈ ਤਾਂ ਰੀਜ਼ਨ ਦੱਸਦੇ ਇਸ ਗੱਲ ਦਾ। ਤੇ ਜੇ ਨਹੀਂ ਤਾਂ ਫਿਰ ਸਾਨੂੰ ਇਹ ਸਮਝਣਾ ਚਾਹੀਦਾ ਕਿ ਇਹਨਾਂ ਦੀ ਅਟੈਂਸ਼ਨ ਕੁਝ ਹੋਰ ਹੈ, ਇਹ ਕੁਝ ਗਲਤ ਸੋਚ ਰਹੇ ਨੇ।
ਜੀ ਹਾਂਜੀ, ਗੌਰਵ ਰਾਣਾ ਜੀ, ਸਤਿ ਸ਼੍ਰੀ ਅਕਾਲ ਜੀ। ਕਿਸ ਤਰ੍ਹਾਂ ਦੇਖ ਰਹੇ ਹੋ ਜੀ, ਪੰਦਰਾਂ ਮਹੀਨਿਆਂ ਦਾ ਲਗਭਗ ਸਮਾਂ ਹੋਏ ਚੱਲਿਆ ਜੀ ਤੇ
ਦੇਖੋ, ਜਦ ਤੱਕ ਕਿਸੇ ਨੇ ਕੋਈ ਗ੍ਰੰਥ ਨਾ ਨਾ ਪੜ੍ਹਿਆ ਹੋਵੇ, ਸ਼ਾਸਤਰ ਨਾ ਪੜ੍ਹਿਆ ਹੋਵੇ, ਚਾਹੇ ਉਹ ਸਿੱਖ ਸਮੁਦਾਇ 'ਚ ਹੋਵੇ ਚਾਹੇ ਹਿੰਦੂ ਸਮੁਦਾਇ 'ਚ ਹੋਵੇ, ਉਹਦਾ ਇਹੀ ਲੱਛਣ ਹੁੰਦਾ ਸਰਕਾਰ ਦਾ। ਹੁਣ ਮੈਂ ਦਾਅਵੇ ਨਾਲ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿੰਦਾ, ਇਹ ਬਣ ਕਿਉਂ ਨਹੀਂ ਰਿਹਾ? ਤੁਸੀਂ ਇਹੀ ਪੁੱਛ ਰਹੇ ਨਾ ਵਾਰ-ਵਾਰ। ਇਹ ਇਸ ਲਈ ਨਹੀਂ ਬਣ ਰਿਹਾ, ਇਹਨਾਂ ਨੂੰ ਖੁਦ ਨੂੰ ਤਸੱਲੀ ਨਹੀਂ ਹੈ, ਖੁਦ ਨੂੰ ਗਿਆਨ ਨਹੀਂ ਹੈ। ਜਦੋਂ ਗੁਰੂ ਮਾਨਿਓ ਗ੍ਰੰਥ ਦਸ਼ਮ ਪਾਤਸ਼ਾਹ ਨੇ ਆਪਣੇ ਐਲਾਨ ਕਰ ਦਿੱਤਾ, ਇਹ ਸਿੱਖ ਕੌਮ ਨੂੰ ਫੈਸਲਾ ਦੇ ਦਿੱਤਾ ਕਿ ਅੱਜ ਤੋਂ ਤੁਸੀਂ ਮੰਨਣਾ ਹੈ, ਫਿਰ ਉਹਦੇ ਉੱਪਰ ਸਿੱਖ ਸਮੁਦਾਇ ਦੇ ਮੁਤਾਬਕ ਕੋਈ ਚੀਜ਼ ਨਹੀਂ ਹੈ। ਸਾਡੇ ਸ਼ਾਸਤਰਾਂ ਦੇ ਵਿੱਚ ਜਦੋਂ ਧਰਤੀ ਦਾ ਜਲ ਪ੍ਰਲੈ ਹੁੰਦਾ, ਮੁੜ ਕੇ ਸਤਯੁਗ ਸ਼ੁਰੂ ਹੁੰਦਾ, ਤਾਂ ਉਹ ਪਹਿਲਾਂ ਤੇ ਸਾਮਵੇਦ, ਰਿੰਗਵੇਦ, ਯਜੁਰਵੇਦ, ਅਥਰਵੇਦ, ਇਹ ਚਾਰੇ ਵੇਦਾਂ ਨੂੰ ਕਹਿੰਦੇ ਫੋਲੋ ਕਰੋ, ਇਹਨਾਂ ਦੇ ਉੱਤੇ ਚੱਲੋ। ਕਹਿਣ ਦਾ ਮਤਲਬ ਹੈ ਇਹ ਯੁੱਗਾਂ ਯੁਗਾਂਤਰਾਂ ਉੱਤੇ ਇਹੀ ਚੱਲਦਾ ਆਇਆ, ਪਰ ਇਹ ਕਰ ਕਿਉਂ ਨਹੀਂ ਪਾ ਰਹੇ? ਪਹਿਲਾ ਨੰਬਰ ਮੈਂ ਉਹੀ ਦੁਬਾਰਾ ਗੱਲ ਤੇ ਆਉਣਾ ਚਾਹੁੰਦਾ, ਇਹਨਾਂ ਨੂੰ ਖੁਦ ਨੂੰ ਜਾਣਕਾਰੀ ਨਹੀਂ ਹੈ। ਮੈਂ ਇਹ ਕਹੂੰਗਾ ਕਿ ਗੁਰੂ ਦੀ ਬਾਣੀ ਪੜ੍ਹਨ ਵਿੱਚ ਹੋ ਵੀ ਸਕਦਾ ਕਿ ਸ਼ਾਇਦ ਸੰਧਵਾਂ ਸਾਹਿਬ ਵਰਗੇ ਜਾਂ ਕੁਝ ਬੰਦੇ ਜਾਣਕਾਰ ਵੀ ਹੋਣ, ਪਰ ਹੋ ਸਕਦਾ ਕਈ ਵਾਰ ਬਹੁਤਾਤ 'ਚ ਚੱਲਦੀ ਨਹੀਂ ਹੈ। ਇਹ ਇਹ ਵੀ ਮੈਂ ਤੁਹਾਨੂੰ ਦੱਸ ਦਵਾਂ, ਤੁਸੀਂ ਕਹਿੰਦੇ ਕਿ ਪੰਜਾਬ ਨਹੀਂ ਉੱਠ ਰਿਹਾ, ਪੰਜਾਬ ਦੇਖ ਰਿਹਾ, ਪਹਿਲਾਂ ਸਿੱਖ ਸੰਗਤ ਵੱਲ ਨੂੰ ਦੇਖ ਰਿਹਾ। ਲੈਂਡ ਪੂਲਿੰਗ ਹੋਈ, ਤੁਸੀਂ ਕਿਹਾ ਨਾ ਮਾਨ ਸਾਹਿਬ ਇਹ ਹਰ ਗੱਲ ਤੇ ਰੋਲਾ ਪਾਉਣ ਵਾਲੇ ਕਹਿਣ ਲੱਗ ਪਏ, ਜੇ ਰੋਲਾ ਪਾਇਆ ਸੀ ਤਾਂ ਲੈਂਡ ਪੂਲਿੰਗ ਰੱਦ ਹੋਈ। ਔਰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿਹਾ ਸੀ ਸੱਤ ਦਿਨ ਦੇ ਉੱਤੇ ਧੌਣ ਤੇ ਗੋਡਾ ਰੱਖ ਕੇ ਰੱਦ ਕਰਾਵਾਂਗੇ, ਉਹ ਅੱਠਵਾਂ ਨਹੀਂ ਹੋਇਆ, ਸੱਤ 'ਚ ਹੋਈ। ਔਰ ਪੰਜਾਬ ਦੇਖ ਰਿਹਾ ਔਰ ਇਹਦਾ ਸਮਾਂ ਆ ਗਿਆ। ਫਿਰ ਮੈਂ ਫਿਰ ਮੈਂ ਦਿਨ ਬੰਨੂਗਾ, ਤਰੀਕ ਬੰਨੂਗਾ, ਫਿਰ ਤੁਸੀਂ ਪੁੱਛਣਾ ਤੁਸੀਂ ਜੋਸ਼ੀ ਹੈ, ਇਕਤਾਲੀ ਦਿਨ 'ਚ ਧੌਣ ਤੇ ਗੋਡਾ ਰੱਖ ਕੇ, ਇਹ ਵੀ ਹੁਣ ਅੱਜ ਤੇ ਤੁਹਾਨੂੰ ਦੱਸ ਦਿੱਤਾ, ਨੋਟ ਕਰ ਲਿਓ, ਇਹ ਹੋਏਗਾ।
ਹੋਣਾ ਜੀ।
ਸਿਰਫ ਇਸੇ ਛੇ ਪੰਜ 'ਚ ਪਏ ਹੋਏ ਹੈ ਕਿ ਇਸ ਨੂੰ ਬਣਾਉਣ ਤੇ ਬਾਅਦ ਕਦੇ ਸਾਡੀ ਸਰਕਾਰ ਪਲਟੂਗੀ, ਕਿਤੇ ਸਾਡੇ ਬੰਦੇ ਤਾਂ ਨਹੀਂ ਇਸ ਚਪੇਟ 'ਚ ਲੈ ਜਾਓਗੇ। ਕਹਿਣ ਦਾ ਮਤਲਬ ਹੈ ਨੀਅਤ ਸਾਫ਼ ਕਰਨੀ ਪੈਣੀ। ਸਟੈਂਡਿੰਗ ਕਮੇਟੀ ਜਿੱਦਾਂ ਇਹ ਬਣਾਈ ਹੈ, ਕਾਨੂੰਨ ਬਣਾਉਣ ਤੋਂ ਬਾਅਦ ਇਹਨਾਂ ਨੂੰ ਇੱਕ ਓਵਰਆਲ ਕਮੇਟੀ ਬਣਾਉਣੀ ਪੈਣੀ, ਜਿਹਦੇ ਵਿੱਚ ਸ਼੍ਰੋਮਣੀ ਪ੍ਰਬੰਧਕ ਕਮੇਟੀ, ਜਿਹ 'ਚ ਨਿਹੰਗ ਸਿੰਘ ਫੌਜਾਂ ਦੇ ਸੂਝਵਾਨ ਜਥੇਦਾਰ, ਉਹਦੇ ਵਿੱਚ ਵਿਰੋਧੀ ਧਿਰ ਵੀ ਉਹ ਵੀ, ਤਾਂ ਕਿ ਜੇ ਕੋਈ ਇਹੋ ਜਿਹਾ ਮਸਲਾ ਆਵੇ ਪਹਿਲਾਂ ਉਹ ਉਹਨੂੰ ਮਸਲੇ ਨੂੰ ਵਿਚਾਰਨ। ਇਹਨਾਂ ਨੂੰ ਰਾਸਤਾ ਨਹੀਂ ਸਮਝ ਆ ਰਿਹਾ, ਇੱਕ ਚੀਜ਼। ਦੂਜੀ ਚੀਜ਼ ਇਹ ਦੇਖ ਰਹੇ ਵੀ ਇਹਦਾ ਪ੍ਰੋਫਿਟ ਫਾਇਦਾ ਕਾ ਦੇਣਾ, ਇਹਨੂੰ ਉਸ ਦਿਨ ਬਣਾਈਏ। ਸਿੰਘ ਦੀ ਨਹੀਂ ਫਿਕਰ ਹੈ ਇਹਨਾਂ ਨੂੰ। ਅੱਜ ਕੁੱਲੂ ਮਨਾਲੀ ਸਾਰੇ ਪੰਜਾਬ ਦੇ ਜ਼ਿਆਦਾਤਰ ਮੰਤਰੀ ਐਮ ਐਲ ਏ ਕਿੱਥੇ ਅੱਜ ਕੱਲ੍ਹ? ਅੱਜ ਕੱਲ੍ਹ ਇਹ ਤੀਰਥ ਬਣਿਆ ਹੋਇਆ ਏ, ਇੱਥੇ ਜਾਗਦੀਆਂ ਜ਼ਮੀਰ ਵਾਲੇ ਖੜੇ ਆ। ਠੀਕ ਹੈ, ਘੁੰਮਣਾ ਫਿਰਨਾ ਹਰੇਕ ਦੀ ਆਪਣੀ ਜ਼ਿੰਦਗੀ ਹੈ, ਨਿੱਜੀ ਪਰਿਵਾਰਕ ਹੈ, ਪਰ ਅਸਲ ਜ਼ਿੰਦਗੀ ਉਹ ਦਾਅ ਤੇ ਉੱਤੇ ਲੱਗੀ ਹੈ। ਦੱਸੋ, ਉਸ ਬੰਦੇ ਨੇ ਨਾ ਤਾਂ ਕੋਈ ਇਲੈਕਸ਼ਨ ਲੜਨਾ, ਨਾ ਉਸ ਬੰਦੇ ਦਾ ਕੋਈ ਨਿੱਜੀ ਮਨਸ਼ਾ ਹੈ। ਪੰਦਰਾਂ ਮਹੀਨੇ ਆਪਣੇ ਘਰ ਦੇ ਅੰਦਰ ਹੀ ਦੋ ਚਾਰ ਦਿਨ ਡਿਟੇਨ ਕਰ ਦੋ ਨਾ ਕਿਸੇ ਨੂੰ, ਉਹਦੀਆਂ ਲੱਤਾਂ ਜਵਾਬ ਦੇਣ ਲੱਗ ਜਾਂਦੀਆਂ। ਉਹ ਰੱਬ ਦਾ ਜੀ ਪਤਾ ਨਹੀਂ ਕਿਹੜੀ ਕਿਸ ਤਰ੍ਹਾਂ ਦੇ ਨਾਲ ਬੈਠਾ ਏ। ਔਰ ਇੱਕ ਸਮਾਂ ਆਉਂਦਾ ਏ, ਕਹਿੰਦੇ ਹੁੰਦੇ ਜਿੱਦਾਂ ਵੀ ਬਾਰਾਂ ਸਾਲ ਬਾਅਦ ਤਾਂ ਰੂੜੀ ਦੀ ਵੀ ਸੁਣੀ ਜਾਂਦੀ। ਉਹ ਆਪਣੇ ਲਈ ਨਹੀਂ, ਉਹ ਤੁਹਾਡੇ, ਮੈਂ ਤਾਂ ਸਿੱਖ ਕੌਮ ਦੇ ਤੁਹਾਡੇ ਸਿੰਘਾਂ ਨੂੰ ਕਹੂੰਗਾ ਵੀ ਯਾਰ ਤੁਸੀਂ ਤਾਂ ਖੜ੍ਹ ਜਾਓ, ਅਸੀਂ ਤਾਂ ਮਗਰ ਫੇਰ ਹੈ ਹੀ ਹੈ।
ਪਹਿਲਾਂ ਕਹਿੰਦੇ ਹੁੰਦੇ ਜਿਸ ਤਨ ਲਾਗੇ ਉਹ ਤਨ ਜਾਣੇ, ਉਹ ਖੜਨ, ਮਗਰਲੇ ਆਂਦੇ ਹੁੰਦੇ ਖੜਨਗੇ ਔਰ ਪੰਜਾਬ ਪੂਰਾ ਉਤਰੂਗਾ। ਹੁਣ ਅਮਿਤੋਜ ਮਾਨ ਜੀ ਹਰੀ ਲੱਗੇ ਆ, ਸਾਡਾ ਤਾਂ ਪੂਰਾ ਦਿਨ ਸ਼ਡਿਊਲ ਮਹੀਨੇ ਔਰ ਦਾਅਵੇ ਨਾਲ ਕਹਿੰਦੇ ਅੱਜ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਹੀ ਇਮਾਨਦਾਰੀ ਵਾਲੀ ਦਵਾਈ ਬੜੀ ਮਹਿੰਗੀ ਹੈ, ਇਹ ਰੱਖ ਕੇ ਚੱਲਣਾ ਅੱਜ ਕੱਲ੍ਹ ਜਿਹੜੇ ਚੱਲ ਰਹੇ ਹੈ ਪੰਜਾਬ ਦੇ ਵਿੱਚ ਉਹਨਾਂ ਲਈ ਸਭ ਤੋਂ ਔਖਾ ਹੁੰਦਾ ਹੈ। ਔਰ ਸਰਕਾਰ ਵਜਰ ਗਲਤੀ ਵੱਲ ਨੂੰ ਤੁਰੀ ਹੋਈ ਹੈ। ਜਦੋਂ ਇਹਨੂੰ ਗੱਲ ਸਮਝ ਆਣੀ ਵੀ ਪਿਛਲੀਆਂ ਸਰਕਾਰਾਂ ਇਹਨਾਂ ਮੁੱਦਿਆਂ ਤੇ ਰਗੜੀਆਂ ਗਈਆਂ, ਔਰ ਤੁਸੀਂ ਵੀ ਲੋਕਾਂ ਨੂੰ ਦੇਖ ਰਹੇ ਹੈ, ਇੰਟੈਲੀਜੈਂਸੀਆਂ ਤੁਹਾਡੀਆਂ ਪਿੱਛਾ ਕਰ ਰਹੀਆਂ ਹੈ ਵੀ ਕਿੰਨੇ ਕੁ ਦਿਨਾਂ ਵਿੱਚ ਮਾਹੌਲ ਸੁਖਾਵਾਂ ਆਵਾਂਗੇ ਤਾਂ ਫਿਰ ਅਸੀਂ ਕਰੀਏ, ਸਾਨੂੰ ਫਾਇਦਾ ਹੋਵੇ। ਫਾਇਦਾ ਨੁਕਸਾਨ ਦੇਣਾ ਹੁੰਦਾ ਮਾਲਕ ਨੇ। ਕਿਸੇ ਨੇ ਨਹੀਂ ਸੋਚਿਆ ਤਾਂ ਵੀ ਜ਼ਿੰਦਗੀ 'ਚ ਕਦੀ ਬਾਨਵੇਂ ਸੀਟਾਂ ਜਾਂ ਸਤਾਨਵੇਂ ਸੀਟਾਂ ਵਾਲੀ ਇੱਕ ਸਰਕਾਰ ਨਵੀਂ ਬਣ ਜਾਊਗੀ। ਇਹ ਰਾਜ ਭਾ ਉਹ ਮਾਲਕ ਤੈਅ ਕਰਦਾ ਏ। ਦਸ਼ਮ ਪਾਤਸ਼ਾਹ ਦੀਆਂ ਕਿੰਨੀਆਂ ਸਾਖੀਆਂ, ਕਿੰਨੇ ਬਚਨ ਹੈ, ਜਿਹਦੇ ਟੋਡਰਮਲ ਜੀ ਦਾ ਅੱਜ ਕੱਲ੍ਹ ਵਿਸ਼ਾ ਚੱਲਦਾ ਹੈ। ਜਦੋਂ ਕਿਹਾ ਸੀ ਵੀ ਤੂੰ ਮੰਗ ਟੋਡਰ ਮੱਲਾ, ਤੂੰ ਮੰਗਣਾ ਕੀ ਚਾਹੁੰਦਾ ਏ? ਉਹ ਕਹਿੰਦਾ ਮੈਨੂੰ ਇਹ ਦੋ ਮੇਰਾ ਵੰਸ਼ ਨਾ ਰਹੇ। ਉਹ ਹੋਇਆ। ਉਸ ਤੋਂ ਬਾਅਦ ਕਿੰਨੀਆਂ ਚੀਜ਼ਾਂ ਏ। ਇਹ ਕਹਿਣ ਦਾ ਮੇਰਾ ਅਰਥ ਹੈ, ਮੈਂ ਜ਼ਿਆਦਾ ਗੂੜ੍ਹ ਵਿਦਵਾਨੀ 'ਚ ਨਹੀਂ ਜਾਣਾ ਚਾਹੁੰਦਾ। ਇਹ ਮਾਲਕ ਤੈਅ ਕਰਦਾ ਏ, ਸਾਡਾ ਕੰਮ ਹੈ ਕਰਮ ਚੰਗੇ ਕਰਨਾ। ਇਹ ਸਰਕਾਰ ਕਰਮ ਕਰੇ, ਨਹੀਂ ਕਰਮ ਕਰੂੰਗੀ। ਵੈਸੇ ਤਾਂ ਫਿਰ ਪਤਨ ਤਾਂ ਲਗਭਗ ਹਰ ਚੀਜ਼ ਦਾ ਇੱਕ ਸਮਾਂ ਹੈ, ਪਰ ਲੋਕਾਂ ਦੀਆਂ ਭਾਵਨਾ ਦਰਸੀਸਾ ਆਹਾਂ ਤੇ ਬਚਣਾ ਚਾਹੀਦਾ ਏ। ਇਸ ਬੰਦੇ ਦਾ ਵੀ ਪਰਿਵਾਰ, ਇਹਦੇ ਵੀ ਜੀ, ਇਹਦੇ ਵੀ ਸਾਥੀ, ਇਹਦੇ ਵੀ ਸੰਗੀ ਔਰ ਇਹਦੇ ਇਹਦੇ ਦਰਦ ਨੂੰ ਸਮਝਦੇ। ਅੱਜ ਦੇਖੋ, ਅੱਜ ਬਾਹਰੀ ਰਾਜਾਂ ਦੇ ਵੀ ਚਲੋ ਆਉਣਾ ਸ਼ੁਰੂ ਹੋਏ, ਅਸੀਂ ਤਾਂ ਚਲੋ ਮੁੱਢ ਤੇ ਹੀ ਹੈ। ਸੋ ਇਹ ਚੀਜ਼ਾਂ ਇਹ ਹੋ ਕੇ ਰਹੇਗਾ, ਕਰ ਦੇਣ ਜਾਂ ਚੰਗਾ ਏ, ਨਹੀਂ ਤਾਂ ਫਿਰ ਲੋਕ ਕਰਾਉਣਾ ਹੁਣ ਜਾਣਦੇ ਆ।
ਜੀ ਜੀ, ਧੰਨਵਾਦ ਜੀ। ਹਾਂਜੀ, ਸਰਕਾਰਾਂ ਕਰ ਦੇਣ ਤਾਂ ਚੰਗਾ ਏ, ਨਹੀਂ ਲੋਕ ਫਿਰ ਕਰਾਉਣਾ ਜਾਣਦੇ ਨੇ। ਫਿਲਹਾਲ ਹੁੰਦਾ ਕਦੋਂ ਆ, ਕਦੋਂ ਕਾਨੂੰਨ ਬਣਦਾ ਏ, ਸਮਾਂ ਦੱਸੂਗਾ। ਤੁਸੀਂ ਬਣੇ ਰਹੋ Tiwana tv ਦੇ ਨਾਲ।